ਅਸੀਂ ਗਰੀਬ ਹੈ, ਜੇ ਅਸੀਂ ਅੱਗੇ ਤੋਂ ਆਪਣੀ ਕਣਕ ਬੀਜਣ ਤੋਂ ਵੀ ਔਖੇ ਹਾਂ ਜੀ, ਕਣਕ ਵੀ ਨਹੀਂ ਬੀਜੀ ਜਾਣੀ ਜਿਸ ਹਿਸਾਬ ਨਾਲ ਸਾਡੀ।
ਸਾਰਾ ਝੋਨਾ ਤ- ਉਹ ਤਬਾਹ ਹੋ ਗਿਆ, ਕੋਈ ਇੱਕ ਪੰਜੀ ਨਹੀਂ ਮਿਲ ਸਕੀ ਕਿਸੇ ਸੰਸਥਾ ਨੂੰ, ਕਿਸੇ ਵੀ ਹੋ- ਹੋਰ ਲੋਕਾਂ ਵੱਲੋਂ।
ਪੰਜਾਬ ਦੇ ਨਾਲ ਕੋਈ ਨਹੀਂ ਖੜਾ, ਪੰਜਾਬ ਦੇ ਨਾਲ ਨੌਜਵਾਨੀ ਪੀੜ੍ਹੀ ਖੜੀ ਆ।
ਸਾਡੇ ਤਾਈਂ ਕੋਈ ਪੈਸਾ ਨਹੀਂ ਆਇਆ ਜੀ। ਇੱਕ ਇਹ ਹੈ ਜੀ, ਜਿਹੜਾ ਪੈਸਾ ਵਾ ਉਹ ਠੇਕੇਦਾਰ ਨੂੰ ਦਿੱਤਾ ਜਾਵੇ ਜੀ, ਜੋ ਮਾਲਕ ਉਹ ਆ ਜਾਂਦਾ, ਉਹ ਮਾਲਕ ਅੱਗੇ ਉਹ ਸਾਨੂੰ ਦਿੰਦਾ ਨਹੀਂ।
ਬਹੁਤ ਮਿੱਟੀ ਹੈ ਜਿਹੜੀ ਉਹ, ਬਹੁਤ ਰੇਤਾ ਹੈ ਜਿਹੜੀ ਉਹ ਚੜ ਚੁੱਕੀ ਹੈ, ਫਸਲਾਂ ਬਹੁਤ ਮਰੀਆਂ ਨੇ, ਮਾਲ ਡੰਗਰ ਕੋਠੇ ਘਰ ਹੈ ਜਿਹੜੇ ਉਹ ਵੀ ਡੁੱਬ ਚੁੱਕੇ ਸੀ।
ਵੱਧ ਚੜ੍ਹ ਕੇ ਨੌਜਵਾਨ ਸੇਵਾ ਕਰ ਰਹੇ ਨੇ, ਪੱਠਿਆਂ ਦੀ, ਕੋਈ ਤੂੜੀ ਦੀ, ਕੋਈ ਚਾਰੇ ਦੀ, ਲੰਗਰ ਦੀ, ਸੁੱਕੇ ਰਾਸ਼ਨ ਦੀ, ਤੇ ਅਸੀਂ ਵੀ ਸੇਵਾ ਕਰ ਰਹੇ ਹਾਂ।
ਨੁਕਸਾਨ ਤੇ ਬਹੁਤ ਜ਼ਿਆਦਾ ਹੋ ਗਿਆ ਜੀ। ਜ਼ਿਮੀਂਦਾਰ ਦੇ ਵੱਸ ਦਾ ਰੋਗ ਨਹੀਂ ਹੈਗਾ ਜੀ ਪੂਰੇ ਇਸ ਨੂੰ ਪੂਰਾ ਕਰਨਾ।
ਪਾਣੀ ਸਾਡੇ ਇੱਕ ਮਹੀਨਾ ਜਿਹੜਾ ਉਹ ਲੱਥਾ ਨਹੀਂ ਬਿਲਕੁਲ, ਉਹਦਾ ਕਾਰਨ ਕਰਕੇ ਜੋ ਫਸਲ ਆ ਸਾਡੀ ਸਾਰੀ ਬਰਬਾਦ ਹੋ ਗਈ।
ਜ਼ਿਲ੍ਹਾ ਕਪੂਰਥਲਾ ਦੇ ਹੱਦ ਤੇ ਪੈਂਦੇ ਪਿੰਡ ਬੱਲੋ ਚੱਕ ਦੇ ਮੰਡ ਖੇਤਰ ਵਿੱਚ ਫਸਲਾਂ ਦੇ ਨੁਕਸਾਨ ਕਿਸਾਨ ਦੀਆਂ ਰੌਣਕਾਂ ਉਡਾ ਕੇ ਲੈ ਗਏ ਨੇ। ਜੇਕਰ ਮੰਡ ਖੇਤਰ ਦੀ ਗੱਲ ਕੀਤੀ ਜਾਵੇ ਤਾਂ ਭਾਵੇਂ ਕਿ ਬਿਆਸ ਦਰਿਆ ਦੇ ਪਾਣੀ ਦਾ ਪੱਧਰ ਨੀਵਾਂ ਹੋ ਗਿਆ, ਪਰ ਫਸਲਾਂ ਤੇ ਪਈ ਰੇਤਾ ਕਿਸਾਨ ਦੀਆਂ ਮੁਸ਼ਕਿਲਾਂ ਵਧਾ ਦਿੱਤੀਆਂ ਹਨ, ਜਿਸ ਤੇ ਚਲਦਿਆਂ ਕਿਸਾਨ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਹਨ। ਜਿੱਥੇ ਕਿ ਕਿਸਾਨਾਂ ਤੇ ਲੋਕਾਂ ਦਾ ਕਹਿਣਾ ਕਿ ਭਾਵੇਂ ਝੋਨੇ ਦੀ ਖਰੀਦ ਕੱਲ ਸ਼ੁਰੂ ਹੋਣ ਵਾਲੀ ਸੀ, ਪਰ ਇਸ ਵਾਰ ਝੋਨੇ ਦੀ ਫਸਲਾਂ ਦਾ ਨੁਕਸਾਨ ਹੋਣ ਕਾਰਨ ਕਿਸਾਨ ਮੰਡੀ ਵਿੱਚ ਦੇਰੀ ਨਾਲ ਪਹੁੰਚੇ ਜਾਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਜਿੱਥੇ ਕਿ ਪਿੰਡ ਬੱਲੋ ਚੱਕ ਦੇ ਕਿਸਾਨ ਆਗੂ ਨਰਿੰਦਰ ਸਿੰਘ ਜੀ ਗੱਲੂ ਨੇ ਅਤੇ ਹੋਰਨਾਂ ਕਿਸਾਨਾਂ ਨੇ ਫਸਲਾਂ ਨੂੰ ਲੈ ਕੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਸ ਵਾਰ ਫਸਲਾਂ ਪਾਣੀ ਵਿੱਚ ਖੜੀਆਂ ਹੋਣ ਕਾਰਨ ਕਾਫੀ ਡੁੱਬ ਗਈਆਂ ਹਨ ਔਰ ਡੁੱਬ ਜਾਣ ਕਾਰਨ ਫਸਲਾਂ ਪਹਿਲੀ ਵਿੱਚ ਹੀ ਗਲ ਚੁੱਕੀਆਂ ਹਨ। ਇਸ ਵਾਰ ਕਿਸਾਨਾਂ ਦੇ ਖਰਚੇ ਵੀ ਪੂਰੇ ਨਾ ਹੋਣ ਦੀ ਸੰਭਾਵਨਾ ਹੈ, ਜਿਨ੍ਹਾਂ ਦੀ ਕਟਾਈ ਕਰਨੀ ਵੀ ਕਿਸਾਨ ਲਈ ਕਾਫੀ ਮੁਸ਼ਕਿਲ ਹੋ ਗਈ ਹੈ। ਇੱਥੋਂ ਤੱਕ ਕਿ ਝੋਨੇ ਦੀ ਫਸਲ ਤੇ ਰੇਤ ਚੜਨ ਕਰਕੇ ਰੇਤਾ ਨੂੰ ਚੁੱਕਣਾ ਕਾਫੀ ਮੁਸ਼ਕਿਲ ਹੈ। ਇੱਥੇ ਕਿ ਕਿਸਾਨਾਂ ਨੇ ਮੰਗ ਕੀਤੀ ਕਿ ਸਰਕਾਰ ਕਿਸਾਨ ਦੀ ਫਸਲਾਂ ਦੀ ਗਿਰਦਾਵਰੀ ਕਰਾ ਕੇ ਜਲਦ ਤੋਂ ਜਲਦ ਉਹਨਾਂ ਨੂੰ ਮੁਆਵਜ਼ਾ ਦੇਵੇ ਤਾਂ ਜੋ ਅਗਾਂਹ ਕਣਕ ਦੀ ਫਸਲ ਆਸਾਨੀ ਨਾਲ ਬੀਜ ਸਕੇ। ਉਹਨਾਂ ਕਿਹਾ ਕਿ ਜੇਕਰ ਕਣਕ ਦੀ ਗੱਲ ਕੀਤੀ ਜਾਵੇ ਤਾਂ ਕਣਕ ਦੀ ਫਸਲ ਵੀ ਆਸਾਨੀ ਨਾਲ ਬੀਜਣ ਕਿਸਾਨਾਂ ਦੇ ਬੇਬਸੀ ਤੋਂ ਬਾਹਰ ਹੈ।
ਤੇ ਬਹੁਤ ਜ਼ਿਆਦਾ ਝੋਨਾ ਸੀ, ਤਕਰੀਬਨ ਸਾਰੇ ਲੋਕਾਂ ਨੇ ਠੇਕੇ ਤੇ ਪੈਸੇ ਲਈ ਸੀ, ਤਕਰੀਬਨ ਸਾਰੇ ਝੋਨਾ ਤਬਾਹ ਹੋ ਗਿਆ। ਮ- ਮੰਗ ਹੈ ਮੁੱਖ ਮੰਤਰੀ ਸਾਹਿਬ ਕੋਲੋਂ, ਸਾਰੀਆਂ ਪਾਰਟੀਆਂ ਜੋ ਦਾਨ ਕਰਦੀਆਂ ਨੇ, ਕੁਛ ਵੀ ਕਰਦੇ ਆ, ਜੋ ਇਹ ਲੋਕਾਂ ਤੱਕ ਪਹੁੰਚਦੀ ਹੋ ਸਕੇ। ਜੋ ਵੀ ਆ ਲੋਕੀ ਮਤਲਬ ਆਉਂਦਾ ਹੈ, ਰਾਸ਼ਨ ਪਾਣੀ ਆਉਂਦਾ ਹੈ, ਕੈਸ਼ ਆਉਂਦਾ ਹੈ, ਉਹ ਸਹੀ ਲੋਕਾਂ ਤੱਕ ਨਹੀਂ ਪਹੁੰਚਦਾ। ਜਿੰਨਾ ਝੋਨਾ ਮਰਿਆ ਕਿ ਡੇਢ ਸੌ ਕਿੱਲਾ ਠੇਕੇ ਤੇ ਪੈਲੀ ਸੀ ਚਾਲੀ ਪੰਤਾਲੀ ਹਜ਼ਾਰ ਨੂੰ, ਘਰ ਦੀ ਮਾਲਕੀ ਨਹੀਂ ਹੈ, ਸਾਰਾ ਝੋਨਾ ਤ- ਉਹ ਤਬਾਹ ਹੋ ਗਿਆ ਹੈ। ਕੋਈ ਇੱਕ ਪੰਜੀ ਨਹੀਂ ਮਿਲ ਸਕੀ ਕਿਸੇ ਸੰਸਥਾ ਨੂੰ, ਕਿਸੇ ਵੀ ਹੋ- ਹੋਰ ਲੋਕਾਂ ਵੱਲੋਂ। ਆਮ ਪਾਰਟੀ ਹੈ, ਅਕਾਲੀ ਦਲ ਹੈ, ਭਾਰਤੀ ਜਨਤਾ ਪਾਰਟੀ ਹੈ, ਬਹੁਜਨ ਸਮਾਜ ਪਾਰਟੀ ਪਾਰਟੀ ਹੈ, ਕਾਂਗਰਸ ਹੈ, ਸਾਰਿਆਂ ਦੇ ਇੱਕ ਇੱਕ ਬੰਦਾ ਲੈ ਕੇ ਜਿਹੜਾ ਸਹੀ ਨੁਕਸਾਨ ਹੋਇਆ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਜਿਹੜਾ ਸਾਡਾ ਇਲਾਕਾ, ਜੇ ਆਪਾਂ ਕਪੂਰਥਲਾ ਜ਼ਿਲ੍ਹੇ 'ਚ ਖੜ੍ਹੇ ਹਾਂ, ਅਖੀਰਲਾ ਪਿੰਡ ਆ ਬੱਲੋ ਚੱਕ, ਅੱਗੇ ਤੋਂ ਹੋਇਆ ਹੀ ਆ, ਬੱਲੋ ਚੱਕ ਤੋਂ ਲੈ ਕੇ ਢਿਲਮਾ ਤੱਕ ਜੋ ਜੀਟੀ ਰੋਡ ਤੋਂ ਅੱਗੇ ਤੱਕ ਵੀ ਬਹੁਤ ਭਾਰੀ ਨੁਕਸਾਨ ਹੋਇਆ। ਬਹੁਤ ਮਿੱਟੀ ਹੈ ਜਿਹੜੀ ਉਹ, ਬਹੁਤ ਰੇਤਾ ਹੈ ਜਿਹੜੀ ਉਹ ਚੜ੍ਹ ਚੁੱਕੀ ਹੈ। ਫਸਲਾਂ ਬਹੁਤ ਮਰੀਆਂ ਨੇ, ਮਾਲ ਡੰਗਰ ਕੋਠੇ ਇੱਧਰ ਨੂੰ ਦੇਖੋ, ਮੇਰੇ ਇਸ ਸਾਈਡ ਨੂੰ ਵੀ ਘਰ ਆ ਜਿਹੜੇ ਉਹ ਵੀ ਡੁੱਬ ਚੁੱਕੇ ਸੀ। ਜਿਹੜੀ ਇਹ ਰੇਤ ਆ ਇੰਨੀ ਜਲਦੀ ਚੱਕੀ ਤੇ ਜਾਣੀ ਨਹੀਂ ਹੈ ਜੀ। ਰੇਤ ਚੱਕਣ ਨੂੰ ਕੁਛ ਟਾਈਮ ਚਾਹੀਦਾ ਹੈ, ਫੇਰ ਹੀ ਫਸਲ ਬੀਜੀ ਜਾਊ ਜੇ ਰੇਤ ਚੱਕੀ ਜਾਊ, ਮਿੱਟੀ ਚੱਕੀ ਜਾਊਗੀ ਉੱਥੋਂ ਜੀ। ਜੀ ਜਿਹੜਾ ਪਾਣੀ ਹੈ, ਪਾਣੀ ਨਹੀਂ ਥੱਲੇ ਹੋਣਾ, ਸੇਮ ਪਈ ਆ ਮਿੱਟੀ, ਰੇਤਾ ਨਹੀਂ ਨਿਕਲਣੀ। ਇਹਨੂੰ ਥੋੜ੍ਹਾ ਟਾਈਮ ਨੂੰ ਵਧਾਇਆ ਜਾਵੇ, ਫੇਰ ਲੋਕੀ ਆਪਣੀਆਂ ਪੈਲੀਆਂ ਜਿਹੜੀਆਂ ਉਹ ਪੱਧਰੀਆਂ ਸਾਫ਼ ਕਰ ਸਕਣ।
ਡੇਢ ਸੌ ਕਿੱਲਾ ਜ਼ਿਮੀਂਦਾਰ ਜ਼ਿਮੀਂਦਾਰਾ ਕਰਦੇ ਆ ਜੀ, ਠੇਕੇ ਤੇ ਲੈ ਕੇ ਆ, ਆਪਣੀ ਮਾਲਕੀ ਸਾਡੀ ਕੋਈ ਨਹੀਂ ਜੀ, ਜੋ ਕਿ ਉਹਦੇ ਵਿੱਚੋਂ ਸਾਰਾ ਨੁਕਸਾਨ ਹੋ ਗਿਆ ਹੈ। ਪਾਣੀ ਸਾਡੇ ਇੱਕ ਮਹੀਨਾ ਜਿਹੜਾ ਜੀ ਉਹ ਲੱਥਾ ਨਹੀਂ ਬਿਲਕੁਲ, ਉਹਦਾ ਕਾਰਨ ਕਰਕੇ ਜੋ ਫਸਲ ਆ ਸਾਡੀ ਸਾਰੀ ਬਰਬਾਦ ਹੋ ਗਈ। ਜੋ ਕੋਈ ਮਾੜੀ ਮੋਟੀ ਰਹਿੰਦੀ ਆ ਉਹ ਜੀ ਸਾਰੇ ਉਹ ਦਾਣੇ ਜਿਹੜੇ ਉਹਦੇ ਉਹ ਕਾਲੇ ਆ ਜੀ, ਇਸ ਕਰਕੇ ਉਹ ਖਰਾਬ ਹੋ ਗਈ ਆ ਫਸਲ। ਸਾਹੀਂ ਇਹੋ ਗੌਰਮੈਂਟ ਕੋ, ਸਰਕਾਰ ਕੋ ਮੰਗ ਕਰਦੇ ਆ ਕਿ ਸਾਨੂੰ ਉਸ ਦਾ ਮੁਆਵਜ਼ਾ ਜਿਹੜਾ ਜੀ ਉਹ ਸਹੀ ਦਿੱਤਾ ਜਾਵੇ ਜੀ, ਅਸੀਂ ਅੱਗੇ ਤੋਂ ਆਪਣਾ ਕੰਮ ਜਿਹੜਾ ਉਹ ਚਲਾ ਸਕੀਏ ਜੀ। ਇੰਨੀ ਫਸਲ ਮਰ ਗਈ ਹੈ ਜੀ, ਇੰਨੇ ਪੈਸੇ ਨਾਲ ਕਿੱਥੇ ਦਿੱਤੇ ਜਾਵੇ ਜ਼ਿਮੀਂਦਾਰ ਨੂੰ, ਜਿਹੜਾ ਸਹੀ ਪੈਸਾ ਪਹੁੰਚਦਾ ਹੀ ਨਹੀਂ ਜੀ। ਸਾਨੂੰ ਤੇਈ 'ਚ ਸਾਡੀ ਫਸਲ ਸਾਰੀ ਮਰ ਗਈ ਸੀ ਉਦੋਂ ਵੀ ਜੀ, ਸਾਡੇ ਤਾਈਂ ਕੋਈ ਪੈਸਾ ਨਹੀਂ ਆਇਆ ਜੀ। ਇੱਕ ਇਹ ਆ ਜੀ ਜਿਹੜਾ ਪੈਸਾ ਵਾ ਉਹ ਠੇਕੇਦਾਰ ਨੂੰ ਦਿੱਤਾ ਜਾਵੇ ਜੀ, ਜੋ ਮਾਲਕ ਉਹ ਆ ਜਾਂਦਾ ਉਹ ਮਾਲਕ ਅੱਗੇ ਉਹ ਸਾਨੂੰ ਦਿੰਦਾ ਨਹੀਂ। ਉਹ ਕਹਿੰਦਾ ਵੀ ਜਿਹੜਾ ਪਾ- ਸਾਡੀ ਪੈਲੀ ਸਾਨੂੰ ਮੁਆਵਜ਼ਾ ਮਿਲਿਆ ਹੈ, ਸਾਡੇ ਉੱਤੇ ਖਰਚਾ ਹੋਇਆ ਜੀ, ਅਸੀਂ ਗਰੀਬ ਹੈ, ਜੇ ਅਸੀਂ ਅੱਗੇ ਤੋਂ ਆਪਣੀ ਕਣਕ ਬੀਜਣ ਤੋਂ ਵੀ ਔਖੇ ਹਾਂ ਜੀ, ਕਣਕ ਵੀ ਨਹੀਂ ਬੀਜੀ ਜਾਣੀ ਜਿਸ ਹਿਸਾਬ ਨਾਲ ਸਾਡੀ। ਅਸੀਂ ਇਸ ਕਰਕੇ ਸਰਕਾਰ ਕੋਲ ਮੰਗ ਕਰਦੇ ਹਾਂ ਕਿ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਜਿਹੜਾ ਝੋਨਾ ਜੀ ਉਹ ਸਹੀ ਟਾਈਮ ਤੇ ਪੱਕਣਾ ਨਹੀਂ ਹੈ ਜੇ ਤਾਈਂ ਤੇ ਜੋ ਪਾਣੀ ਹੈ ਜੀ ਇਹ ਖਤਮ ਹੀ ਹੈ ਜੀ। ਇਹਦੇ ਵਿੱਚ ਕੋਈ ਜਿਹੜਾ ਹੈਗਾ ਜੇ ਕੋਈ ਪੱਕੇ ਫਸਲ ਆ ਬਚੀ ਹੋਊ, ਥੋੜ੍ਹੀ ਬਹੁਤੀ ਬਚੀ ਆ ਜੀ, ਜਿਹੜੀ ਇਸ ਏਰੀਏ 'ਚ ਹੈ ਸਾਡੇ। ਅਸੀਂ ਬੱਲੋ ਚੱਕ ਤੋਂ ਆ, ਸਾਡਾ ਖੀਰਲਾ ਪਿੰਡ ਆ ਇੱਕ ਕਪੂਰਥਲੇ ਜ਼ਿਲ੍ਹੇ ਦਾ ਜੀ। ਅਸੀਂ ਇਹੋ ਪ੍ਰਸ਼ਾਸਨ ਕੋ ਮਦਦ, ਸਾਨੂੰ ਮਦਦ ਕੀਤੀ ਜਾਵੇ ਵੱਧ ਤੋਂ ਵੱਧ, ਅੱਗੇ ਤੋਂ ਅਸੀਂ ਕਣਕ ਸਾਡਾ ਬੀਜ ਉਹ ਆ ਜਿਹੜਾ ਉਹ ਸਾਨੂੰ ਦਿੱਤਾ ਜਾਵੇ ਜੀ।
ਨੁਕਸਾਨ ਤੇ ਬਹੁਤ ਜ਼ਿਆਦਾ ਹੋ ਗਿਆ ਜੀ। ਜ਼ਿਮੀਂਦਾਰ ਦੇ ਵੱਸ ਦਾ ਰੋਗ ਨਹੀਂ ਹੈਗਾ ਜੀ ਪੂਰਾ ਇਸ ਨੂੰ ਪੂਰਾ ਕਰਨਾ। ਇਹ ਤੇ ਸਰਕਾਰ ਹੀ ਮਦਦ ਕਰ ਸਕਦੀ ਹੈ ਜੀ, ਜ਼ਿਮੀਂਦਾਰਾਂ ਨੂੰ ਉੱਪਰ ਚੁੱਕ ਸਕਦੀ ਹੈ ਜੀ। ਬਹੁਤ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਜੀ, ਕਿਸਾਨਾਂ ਦੀ ਵਧੀਆ ਤਰੀਕੇ ਨਾਲ ਮਦਦ ਕੀਤੀ ਜਾਵੇ, ਆਉਣ ਵਾਲੇ ਸਮੇਂ ਵਿੱਚ ਇਹ ਆਪਣੇ ਪੈਰਾਂ 'ਤੇ ਖੜ੍ਹੇ ਹੋ ਸਕਣ ਜੀ।
ਨੇ ਜੋ ਜ਼ਿਮੀਂਦਾਰਾਂ ਦਾ ਨੁਕਸਾਨ ਹੋਇਆ ਫਸਲ, ਉਸ ਦਾ ਮੁਆਵਜ਼ਾ ਤੁ- ਤੁਰੰਤ ਛੇਤੀ ਛੇਤੀ ਮਿਲ ਮਿਲ ਜਾਵੇ, ਤਾਂ ਜੋ ਇੱਕ ਜ਼ਿਮੀਂਦਾਰ ਆਪਣੀ ਕਣਕ ਬੀਜ ਸਕਣ ਅੱਗੇ ਕਿਤੋਂ। ਪਹਿਲਾਂ ਗਰਦੌਰੀ ਕਰਨੀ, ਫੇਰ ਜਾ ਕੇ ਕਦੋਂ ਮਿਲਣਾ ਹੈ, ਕੋਈ ਟਾਈਮ ਲੱਗੇਗਾ ਜੀ, ਪੱਕਾ ਨਹੀਂ ਪਤਾ ਕਦੋਂ ਮਿਲਣਾ ਹੈ।
ਮਹੀਨੇ ਡੇਢ ਤੋਂ ਜੋ ਪੰਜਾਬ ਤੇ ਆਫਤ ਆਈ ਹੈ, ਕੁਦਰਤੀ ਆਫਤ, ਤੇ ਪੰਜਾਬ ਦੇ ਨਾਲ ਕੋਈ ਨਹੀਂ ਖੜਾ। ਪੰਜਾਬ ਦੇ ਨਾਲ ਨੌਜਵਾਨੀ ਪੀੜ੍ਹੀ ਖੜੀ ਆ ਤੇ ਵੱਡੇ ਵਡੇਰੇ ਪੰਜਾਬ ਦੇ ਨਾਲ ਖੜੇ ਨੇ ਤੇ ਬਹੁਤ ਜ਼ਿਆਦਾ ਹਾਲਾਤ ਤਰਸਯੋਗ ਨੇ ਮੰਡ ਏਰੀਏ ਦੇ ਇੱਧਰਲੀ ਸਾਈਡ, ਟਾਹਲੀ ਵਾਲੀ ਸਾਈਡ, ਢਿਲਵਾਂ ਵਾਲੀ ਸਾਈਡ, ਹਬੀਬਵਾਲ, ਕੋਕਾ ਤਲਵੰਡੀ, ਨੰਗਲ ਲੁਬਾਣਾ ਤੇ ਵੱਧ ਚੜ੍ਹ ਕੇ ਨੌਜਵਾਨ ਸੇਵਾ ਕਰ ਰਹੇ ਨੇ।
ਪੱਠਿਆਂ ਦੀ, ਕੋਈ ਤੂੜੀ ਦੀ, ਕੋਈ ਚਾਰੇ ਦੀ, ਲੰਗਰ ਦੀ, ਸੁੱਕੇ ਰਾਸ਼ਨ ਦੀ, ਤੇ ਅਸੀਂ ਵੀ ਸੇਵਾ ਕਰ ਰਹੇ ਹਾਂ। ਸਾਡਾ ਪਿੰਡ ਹੈਗਾ ਡਮਾਣਾ, ਜ਼ਿਲ੍ਹਾ ਹੁਸ਼ਿਆਰਪੁਰ, ਬਲਾਕ ਟਾਂਡਾ। ਅੱਜ ਸਾਡੀ ਸੇਵਾ ਪਹੁੰਚੀ ਹੈ ਚੌਵੀਵੇਂ ਦਿਨ ਸਾਡੀ ਪੱਠਿਆਂ ਦੀ ਸੇਵਾ ਜੀ। ਸਾਡਾ ਇੱਕ ਕਮਾਦ ਹੈ, ਸਰਪੰਚ ਸਾਹਿਬ ਗੁਰਮੁਖ ਸਿੰਘ ਪਿੰਡ ਸ਼ਰੀਫਪੁਰ ਦਸੂਹੇ ਤੋਂ, ਉਹਨਾਂ ਨੇ ਸਾਨੂੰ ਦਸ ਏਕੜ ਕਮਾਦ ਦਿੱਤਾ ਹੈ ਆਪਣੇ ਚਾਰੇ ਲਈ, ਪਸ਼ੂਆਂ ਦੇ ਡੰਗਰ ਲਈ, ਤੇ ਵਧੀਆ ਮਤਲਬ ਨਾਲ ਇੱਕ ਲੱਖ ਰੁਪਏ ਦੀ ਮਦਦ ਕੀਤੀ ਆ, ਕਿਸੇ ਨੂੰ ਵੀ ਲੋੜ ਪਵੇ। ਆਉਣ ਵਾਲੇ ਸਮੇਂ 'ਚ ਵੀ ਆਪਾਂ ਨਾਲ ਖੜ੍ਹੇ ਹਾਂ ਪੰਜਾਬ ਦੇ ਨਾਲ।
ਜੋ ਇਹ ਨੌਜਵਾਨ ਆਏ ਨੇ ਪਿੰਡ ਡਮਾਣੇ ਤੋਂ, ਜੋ ਇਹ ਸੇਵਾ ਕਰਦੇ ਨੇ, ਬਹੁਤ ਸ਼ਲਾਘਾਯੋਗ ਹੈ। ਜੋ ਡੰਗਰ ਹੈ ਲੋਕਾਂ ਦੇ ਭੁੱਖੇ ਤਾਂ ਇਹ ਮਰਦੇ ਸੀ, ਉਹਨਾਂ ਵਾਸਤੇ ਕਮਾਦ ਦੀ ਸੇਵਾ ਲੈ ਕੇ ਆਏ ਨੇ। ਮਿਹਰਬਾਨੀ।